ਕਿਹੜਾ ਪਿੰਡ ਆ?
ਸਾਡਾ ਪਿੰਡ ਤੇਜਰ
ਤੇਜਰ ਰੁਹੇਲੇ ਦੇ ਵਿੱਚ ਕਿੰਨੀ ਕੁ ਫਸਲਾਂ ਨੂੰ, ਘਰਾਂ ਨੂੰ ਕਿੰਨੀ ਕੁ ਮਾਰ ਪਈ ਹੈ?
ਜੀ, ਕੋਈ ਫਸਲ ਨਹੀਂ ਬਚੀ ਸਾਡੇ ਪਿੰਡ ਦੀ, ਸਾਰੇ ਪਿੰਡਾਂ ਦੀ। ਹਾਂਜੀ।
50% ਮਕਾਨ ਵੀ
ਤੇ 50% ਜਿਹੜੇ ਮਕਾਨ ਨੇ ਉਹ ਡੈਮੇਜ ਹੋ ਗਏ, ਕਿਉਂ ਪਾਣੀ ਪੈ ਜਾਂਦਾ ਨੀਹਾਂ ਵਿੱਚੋਂ। ਪਿਛਲੀ ਵਾਰ ਵੀ ਮੇਰੇ ਦੋ ਮਕਾਨ ਆ
ਤੇ ਫਸਲਾਂ ਤਾਂ ਜੀ 100% ਹੀ ਖਤਮ ਹੋ ਗਈਆਂ।
ਮਿਲਿਆ ਤੇ ਫਸਲਾਂ 100% ਖਤਮ ਹੋ ਚੁੱਕੀਆਂ ਨੇ। ਆਹ ਰਸਤਾ ਵੇਖੋ, ਇਸ ਟਾਈਮ ਮੈਂ ਰਾਮ ਸਿੰਘ ਭੈਣੀ ਖੜਾ, ਜਿਹੜਾ ਰਸਤਾ ਪਿਛਲੀ ਵਾਰੀ 23 ਵਿੱਚ ਪੂਰਾ ਮੁਰੰਮਤ ਨਹੀਂ ਹੋਇਆ, ਪਰ ਹੁਣ ਤਾਂ ਇੰਨਾ ਕੁ ਹਾਲਾਤ ਮਾੜੇ ਹੋਏ ਪਏ ਨੇ, ਇਹ ਰਸਤੇ ਨੂੰ ਤਾਂ ਠੀਕ ਕੀਤਾ ਜਾਵੇ, ਡੰਗਰਾਂ ਵਾਸਤੇ ਚਾਰਾ ਚਲਾ ਜਾਵੇ ਜਾਂ ਪਸ਼ੂਆਂ ਤੇ ਤੂੜੀ ਤਾੜੀ ਚਲੀ ਜਾਵੇ। ਸਾਰੇ ਕੰਮ ਇੱਥੇ ਹੀ ਰੁਕੇ ਪਏ ਨੇ, ਕੋਈ ਕੰਮ ਨਹੀਂ ਸਾਡੇ
ਤੁਹਾਡੇ ਵਾਸਤੇ ਕੋਈ ਮਦਦ ਦਾ ਕੋਈ ਹੱਥ ਵੰਡਾਇਆ ਕਿ ਨਹੀਂ ਵੰਡਾਇਆ ਜੀ?
ਅਸੀਂ ਸਰ ਕੀ ਕਹੀਏ, ਸਾਡੇ ਜੇਬਾਂ 'ਚ ਤਾਂ 10 ਰੁਪਏ ਨਹੀਂ ਰਹਿ ਗਏ, ਕੀ ਸਾਨੂੰ ਸਰਕਾਰਾਂ ਦੇ ਲੈਣਗੀਆਂ? ਸਰਕਾਰਾਂ ਨੇ ਕੁਛ ਨਾ ਦਿੱਤਾ, ਨਾ ਦੇਣਾ।
ਹਾਂ, ਰਾਸ਼ਨ ਦਿੱਤਾ
ਹੁਣ ਆਹ ਵੇਖ ਲਓ, ਇੱਕ ਕਿੱਲਾ 1 ਲੱਖ ਦਾ ਹੁੰਦਾ ਹੈ। ਸਾਡਾ 80,000 ਤਾਂ ਗਿਆ, ਸਾਡਾ ਤਾਂ 80,000 ਖਾ ਗਏ, ਸਾਨੂੰ ਮਿਲੇਗਾ 20,000 ਮੁਆਵਜ਼ਾ। ਹੁਣ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਮੈਂ 20,000 ਰੁਪਇਆ ਇੱਕ ਕਿੱਲੇ ਦਾ ਦੇਵਾਂਗਾ, ਤੇ ਸਾਡਾ ਕਿੱਲਾ ਲੱਖ ਦਾ ਹੋਣਾ ਸੀ। ਹੁਣ ਵੀ ਅਸੀਂ ਕਿੰਨੇ ਔਖੇ ਲੰਘੀ ਜਾਂਦੇ ਆਂ। ਇਹਨਾਂ ਲੋਕਾਂ ਨੂੰ ਇੱਥੋਂ ਲੰਘਣਾ ਪਵੇ ਇੱਕ ਦੋ ਵਾਰ ਤਾਂ ਪਤਾ ਲੱਗੇ, ਪਰ ਕੁਛ ਨਹੀਂ ਇਹਨਾਂ ਦੇਣਾ।
ਜੀ, ਜਿਵੇਂ
ਸਾਨੂੰ 10-10 ਮਰਲੇ ਇੱਕ ਤਾਂ ਥਾਂ ਦਿੱਤੀ ਜਾਵੇ। ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਨੇ ਆਂ, 10-10 ਮਰਲੇ ਜਗ੍ਹਾ ਦਿੱਤੀ ਜਾਵੇ, ਜਿਹੜਾ ਸਾਡੇ ਪਰਿਵਾਰ, ਸਾਡੇ ਡੰਗਰ ਪਸ਼ੂ ਉੱਥੇ ਸੇਫ ਰਹਿ ਲੈਣਗੇ। ਸਾਨੂੰ ਇਹ ਤਾਂ ਪਤਾ ਹੀ ਹੈ, ਸਾਨੂੰ ਆਹ ਡੋਬਿਆਂ ਦੀ ਮਾਰ ਪੈਂਦੀ ਰਹਿੰਦੀ ਹੈ। 23 ਵਿੱਚ ਵੀ ਮਾੜੇ ਹਾਲਾਤ ਹੋ ਗਏ ਨੇ। ਅਸੀਂ ਐਨੇ ਕੁ ਕਰਜ਼ਾਈ ਸਾਰੇ ਲੋਕ ਹੋ ਗਏ, ਕਿਸੇ ਦੇ ਵਿਆਜਾਂ ਹੀ ਨਹੀਂ ਪੂਰੀਆਂ ਹੋਣੀਆਂ। ਜਿਹੜਾ ਮੁਆਵਜ਼ਾ ਦੇਣਗੇ ਉਹਦੇ ਨਾਲ ਵਿਆਜ ਨਹੀਂ ਸਾਡੀ ਉਤਰਨੀ। ਤੇ ਅਸੀਂ ਫਿਰ ਕੀ ਕਹੀਏ ਵੀ ਸਾਨੂੰ ਕੀ ਮਿਲਿਆ? ਕੁਛ ਨਹੀਂ ਦਿੱਤਾ, ਨਾ ਦੇਣਗੇ, ਸਾਨੂੰ ਤਾਂ ਉਮੀਦ ਹੈ ਨਹੀਂ।
ਤੁਹਾਨੂੰ ਪਤਾ ਹੈ ਵੀ 20,000 ਤੁਹਾਨੂੰ ਦੇ ਹੀ ਦੇਣਗੇ?
ਨਹੀਂ ਜੀ, ਹਾਲੇ ਤਾਂ ਅਨਾਉਂਸ
ਅਜੇ ਤਾਂ ਅਨਾਉਂਸ ਕੀਤਾ ਨੇ, ਕੁਛ ਨਹੀਂ ਕਹਿ ਸਕਦੇ, ਕਟਿੰਗ ਕਰਦੇ ਨੇ, ਕਮਿਸ਼ਨ ਰੱਖਦੇ ਨੇ, ਕੀ ਹੋਣਾ ਕੀ ਨਹੀਂ, ਅਜੇ ਕੋਈ ਪਤਾ ਨਹੀਂ। ਕਹਿ ਨੇ ਵੀ 20,000 ਦੇਵਾਂਗੇ।
ਸਰਕਾਰ ਨੇ ਕੱਲ੍ਹ ਇੱਕ ਹੋਰ ਅਨਾਉਂਸ ਕੀਤਾ ਹੈ, ਜਿਨ੍ਹਾਂ ਦੇ ਕੋਈ ਪਸ਼ੂ ਡੰਗਰ ਜਾਂ ਮਰੇ ਆ, ਠੀਕ ਹੈ, 37,500 ਰੁਪਈਆ ਉਹਨਾਂ ਦਾ ਗਾਵਾਂ ਜਾਂ ਮੱਝਾਂ ਦੇਣਾ ਹੈ। ਉਹ ਤੁਸੀਂ ਕਾਫੀ ਸਮਝਦੇ ਹੋ?
ਸਰ, ਕਾਫੀ ਕੀ ਹੈ, ਲੱਖ ਲੱਖ ਦੀ ਮੱਝ ਆਂਦੀ ਪਈ, 80-80 ਹਜ਼ਾਰ ਦੀ, 90-90 ਦੀ। ਹੁਣ 37,000 ਦੀ ਮੱਝ ਥੋੜ੍ਹਾ ਹੈਗੀ ਹੈ। ਅਸੀਂ ਤੁਹਾਨੂੰ ਦੱਸੀ ਜਾਣਾ, ਸਾਡਾ ਕਿੱਲਾ ਇੱਕ ਜਿਹੜਾ ਹੈਗਾ ਲੱਖ ਰੁਪਈਏ ਦਾ ਹੈ ਝੋਨੇ ਦਾ, ਤੇ ਮਿਲ ਸਾਨੂੰ 20,000 ਰਿਹਾ ਹੈ। ਅਸੀਂ ਤਾਂ ਖੁਸ਼ ਨਹੀਂ ਹੈਗੇ 20,000। ਅਸੀਂ ਤਾਂ ਕਹਿੰਦੇ 20 ਨਾ ਦੇਵਣ, ਸਾਨੂੰ ਥਾਂ ਦੇ ਦੇਵਣ, ਇਹ ਵੀ 20 ਰੱਖ ਲਵਣ। ਇਹ ਸਾਰੇ ਇਕੱਠੇ ਕਰ ਤੇ ਜਿਹੜਾ ਉੱਤੋਂ 1600 ਕਰੋੜ ਆਇਆ ਹੈ, ਕਹਿੰਦੇ ਨੇ ਸੈਂਟਰ ਤੋਂ, ਉਹ ਕੋਈ 1600 ਕਰੋੜ ਇਹ ਵੀ ਪੰਜਾਬ ਵੀ ਪਾਵੇ ਸਰਕਾਰ ਹੈ। 3200 ਕਰੋੜ ਇਕੱਠਾ ਕਰ ਤੇ ਸਾਨੂੰ ਜਗ੍ਹਾ ਬਣਾ ਦੇਣ ਬਸ, ਸਾਨੂੰ ਕੁਛ ਨਹੀਂ ਚਾਹੀਦਾ। ਦੂਜਾ, ਸਾਡੇ ਕੱਚੀਆਂ ਪੈਲੀਆਂ ਹੈਗੀਆਂ ਨੇ, ਉਹਨੂੰ ਪੱਕਾ ਕਰ ਦੇਵਣ। ਸਾਡੀ ਬੇਨਤੀ ਸੈਂਟਰ 'ਚ ਹੈਗੀ ਹੈ, ਭਗਵੰਤ ਮਾਨ ਸਾਹਿਬ ਨੂੰ ਵੀ ਹੈਗੀ ਹੈ। ਜੇ ਇਹ ਕੰਮ ਨਾ ਹੋਇਆ ਤੇ ਸਾਡੇ ਕੋਲੋਂ, ਸਾਨੂੰ ਵਾਸਤਾ ਰੱਬ ਦਾ ਹੈ ਕਿ ਸਾਡੇ ਤੇ ਸੰਦੂਕੜੀਆਂ ਨੇ ਪਿੰਡਾਂ 'ਚ ਹੱਥ ਰੱਖਣ, ਫਿਰ ਸਾਡੇ ਵੋਟਾਂ ਬੰਦ ਕਰ ਦੇਵਣ। ਸਾਨੂੰ ਕਹਿ ਦੇਣ ਤੁਹਾਡੇ ਪਿੰਡ ਕੱਚੇ ਨੇ, ਤੁਹਾਡੇ ਘਰ
ਪੱਕੀਆਂ ਕਰ ਨਹੀਂ ਦਿੱਤੀਆਂ ਸੀ ਤੁਹਾਡੀਆਂ?
ਇੱਕ ਵਾਰੀ ਪੱਕੀਆਂ ਸਰ ਹੋਈਆਂ ਸੀ, ਕੁਝ ਰਹਿੰਦੀਆਂ ਸੀ, ਕੁਛ ਪਈਆਂ ਨੇ ਅਜੇ ਰਹਿੰਦੀਆਂ ਨੇ, ਉਹ ਵੀ ਨਹੀਂ ਪੱਕੀਆਂ ਹੋਈਆਂ। ਜਿਹੜੀਆਂ 2007 ਚ ਹੋਈਆਂ ਨੇ, ਉਹਨਾਂ ਨੂੰ ਕੱਚਾ ਕੀਤਾ ਗਿਆ।
ਸੁਪਰੀਮ ਕੋਰਟ ਵੱਲੋਂ ਦਾ ਕੀਤਾ ਗਿਆ?
ਪਤਾ ਨਹੀਂ ਸਰ, ਹੁਣ ਅਸੀਂ ਇੰਨੇ ਤਾਂ ਪੜ੍ਹੇ ਲਿਖੇ ਹੈ ਨਹੀਂ। ਬਾਕੀ ਇਹਨਾਂ ਨੇ, ਅਸੀਂ ਇਹ ਨਹੀਂ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਨੇ ਕੀਤੀਆਂ ਨੇ, ਉਦੋਂ ਕੀ ਕਾਂਗਰਸ ਦੀ ਸਰਕਾਰ ਸੀ, ਉਦੋਂ ਹੋਈਆਂ ਨੇ, ਪਰ ਭਗਵੰਤ ਮਾਨ ਸਾਹਿਬ ਉਦੋਂ ਕਹਿ ਤੇ ਗਿਆ ਸੀ, ਸਾਡੇ ਪਿੰਡ ਆਏ ਸੀ, ਕਹਿੰਦਾ ਮੈਂ ਕੱਚੀਆਂ ਪਹਿਲੇ ਜਿਹੜੇ ਪਈਆਂ ਨੇ ਉਹ ਪੱਕੀਆਂ ਕਰਾਂਗਾ, ਜਿਹੜੇ 2007 ਚ ਟੁੱਟੀਆਂ ਨੇ ਉਹਨਾਂ ਨੂੰ ਵੀ ਕਰਾਂਗਾ, ਤੁਹਾਨੂੰ ਪਾਣੀ ਵੀ ਦਿਆਂਗਾ। ਇਹ ਕਈ ਗੱਲਾਂ ਕਹਿ ਤੇ ਗਏ ਨੇ, ਪਰ ਅਜੇ ਕੁਝ ਹੋਇਆ ਨਹੀਂ।
ਤੁਹਾਡੇ ਖੇਤਾਂ ਦੇ ਵਿੱਚ ਇੰਨੀ ਮਿਲਟ ਜੰਮ ਗਈ ਹੈ, ਇਹਨੂੰ ਚੱਕਣ ਵਾਸਤੇ ਤੁਹਾਡੇ ਇੰਨੇ ਰੁਪਏ ਲੱਗ ਜਾਣਗੇ, ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ?
ਸਰ ਜੀ, ਇਹ ਤੇ ਲੱਖ ਲੱਖ ਰੁਪਇਆ ਲਾ ਦਈਏ ਤਾਂ ਵੀ ਨਹੀਂ ਚਾਉਣੀ। ਇਹ ਤਾਂ ਐਵੇਂ ਕਣਕਾਂ ਬਸ ਡਿੰਗੇ ਤਰੇੜੇ ਕੱਢਣੀਆਂ ਪੈਣਗੀਆਂ 20,000 ਨਾਲ। ਤੁਸੀਂ ਦੱਸੋ ਸਰ, ਆਪ ਹੀ ਵੇਖ ਰਹੇ ਹੋ ਕੀ ਬਣੇਗਾ। ਹੁਣ ਆਹ ਜਿਹੜੀ ਸੜਕ ਹੈ ਸਾਡੇ ਪਿੰਡ ਨੂੰ, ਚੱਲ ਰਸਤਾ ਹੁਣ ਤਾਂ ਜੋੜ ਦੇਣ, ਪਾਣੀ ਉਤਰ ਗਿਆ ਹੈ, ਉਤਰ ਗਿਆ। ਆ 10 ਪਿੰਡਾਂ ਨੂੰ ਰਸਤਾ ਲੱਗਦਾ ਹੈ, ਇਹਨੂੰ ਜੋੜਿਆ ਜਾਵੇ, ਸਹੀ ਕੀਤਾ ਜਾਵੇ। ਅਸੀਂ ਕਹਿੰਦੇ ਟਰੈਲੀਆਂ ਮਿੱਟੀ ਰੇਤ ਲਿਆ ਤੇ ਪਾਈ ਜਾਣ, ਕੀ ਨਹੀਂ ਪੈਂਦੀ। ਹੁਣ ਕੱਲ੍ਹ ਤੋਂ ਰਸਤਾ ਇਹ ਹੋ ਗਿਆ ਸਹੀ ਵੀ ਮਤਲਬ ਪਾਣੀ ਸੁੱਕ ਗਿਆ ਹੈ, ਪਰ ਇਹ ਵੀ ਨਹੀਂ ਕੰਮ ਚੱਲ ਰਿਹਾ ਜੀ, ਕੁਝ ਵੀ ਨਹੀਂ ਕਰ ਰਹੇ।
ਕੀ ਡਿਮਾਂਡ ਕੀ ਹੈ ਹੁਣ ਤੁਹਾਡੀ, ਮੇਨ ਜਿਹੜੀ ਡਿਮਾਂਡ ਹੈ?
ਸਾਡੀ ਡਿਮਾਂਡ ਹੈ 10-10 ਮਰਲੇ ਜਗ੍ਹਾ ਦੇਵਣ, ਕਿੱਲੇ ਦਾ ਮੁਆਵਜ਼ਾ ਸਾਨੂੰ ਲੱਖ ਰੁਪਏ ਚਾਹੀਦਾ ਹੈ। ਤੇ ਜਿਹੜੇ ਕਿਸੇ ਦਾ ਪਸ਼ੂ ਡੁੱਬਾ ਹੈ ਜਾਂ ਜਿਹੜਾ ਬੰਦਾ ਮੁੱਕਿਆ ਹੈ, ਮਰਿਆ ਹੈ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਹੈ, ਉਹ ਬੰਦੇ ਨੂੰ ਕਰੋੜ ਰੁਪਇਆ ਦਿੱਤਾ ਜਾਵੇ। ਉਹਦਾ ਘਰ ਬਰਬਾਦ ਹੋ ਗਿਆ ਅੱਜ, ਜਿਹੜਾ ਬੰਦਾ ਇੱਥੇ ਪਾਣੀ ਦੇ ਕਾਰਨ ਡੁੱਬਿਆ ਹੈ ਜਾਂ ਮਰਿਆ ਹੈ ਜਾਂ ਜਿਹਨੂੰ ਸੱਪ ਲੜਿਆ, ਮੈਂ ਤਾਂ 1 ਕਰੋੜ ਦੀ ਮੰਗ ਕਰਨਾ। ਦੂਜਾ ਇੱਕ ਕਿੱਲੇ ਦਾ 1 ਲੱਖ ਰੁਪਇਆ ਦਿੱਤਾ ਜਾਵੇ, 10-10 ਮਰਲੇ ਜਗ੍ਹਾ ਦਿੱਤੀ ਜਾਵੇ, ਜੇ ਪਾਣੀ ਐਵੇਂ ਆਂਦੇ ਰਹਿਣਗੇ ਤਾਂ। ਨਹੀਂ ਤਾਂ ਇਹਨੂੰ ਡੂੰਘਾ ਕਰ ਤੇ ਬੰਨ ਪਾ ਤੇ ਜ਼ੀਰੋ ਲਾਈਨ ਤੇ ਬੰਨ ਪਾ ਤੇ ਇਹਨੂੰ ਕਵਰ ਕੀਤਾ ਜਾਵੇ, ਪਾਣੀ ਨਾ ਇੱਧਰ ਆਵੇ। ਨਹੀਂ ਤਾਂ ਇਸ ਤੋਂ ਬਾਅਦ ਸਾਡਾ ਕੰਮ ਸਮਝ ਲਓ ਵੀ ਖਤਮ ਹੈ। ਫਿਰ ਇਹ ਜਿਹੜੇ ਲੋਕਾਂ ਨੂੰ ਕਹਾਂਗੇ, ਸਾਨੂੰ ਅੱਗੇ ਆਉਣਾ ਪਵੇਗਾ। ਅਸੀਂ ਕਿਸੇ ਦੇ ਬਰਖਲਾਫ ਅਜੇ ਧਰਨਾ ਨਹੀਂ ਲਾਇਆ ਅੱਜ ਤੱਕ, ਸਾਡੇ ਲੋਕ ਜਾਂਦੇ ਨਹੀਂ ਵੀ ਚਲੋ ਹੱਥ ਜੋੜ ਕੇ ਕਹਿੰਦੇ ਆ ਸਾਡਾ ਕਰ ਦਿਓ, ਨਹੀਂ ਤਾਂ ਸਾਨੂੰ ਹੁਣ ਅੱਗੇ ਆਉਣਾ ਪਵੇਗਾ, ਇਹਨਾਂ ਦੇ ਘਰਾਂ 'ਚ ਜਾਣਾ ਪਵੇਗਾ, ਧਰਨੇ ਲਾਣੇ ਪੈਣਗੇ। ਪਹਿਲੀ ਗੱਲ ਤਾਂ ਜਿਹੜੇ ਐਮਐਲਏ ਮੰਤਰੀ ਸਾਰੇ ਬਣਦੇ ਨੇ, ਹੁਣ ਕਈ ਸਕੂਲਾਂ ਵਿੱਚ ਠੀਕ ਹੈਗਾ ਹੈ, ਇਹਨਾਂ ਨੇ ਬੁਲਾਇਆ ਹੈ, ਪਰ ਉਹ ਗੱਲ ਤਾਂ ਨਹੀਂ ਹੈਗੀ ਨਾ। ਸਾਨੂੰ ਆਪ ਦੇ ਕੋਲ ਬੁਲਾਉਂਦੇ, ਸਾਨੂੰ ਵੀ ਤਾਂ ਪਤਾ ਹੁੰਦਾ। ਤੇ ਸਾਡੀ ਤੇ ਇਹੀ ਮੰਗ ਹੈ ਜੀ ਇਹਨਾਂ।
ਚਲੋ, ਚਲੋ ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ।
ਆਇਓ ਜੀ ਵੀਡੀਓ, ਪਹਿਲਾਂ ਚਾਹ ਪੀਓ, ਪਾਣੀ ਪੀਓ, 2 ਮਿੰਟ ਸਾਹੀ ਕੱਢੋ ਤੇ ਫਿਰ ਤੁਸੀਂ ਆਪਦਾ ਜਿਵੇਂ ਆਂਦੇ ਨੇ ਸਾਡੇ ਭਾਣੇ ਤਾਂ ਸਾਰੇ ਤੁਸੀਂ ਸਰਕਾਰ ਹੀ ਹੋ ਜਿਹੜੇ ਧੱਕੇ ਖਾਂਦੇ ਫਿਰਦੇ ਜੀ, ਖਰਾਬ ਵਿੱਚ ਗਲੇ ਹੋਏ ਆਏ ਜੇ ਇੰਨੇ, ਹੈਂ, ਤੇ ਗਰਮੀ ਵਿੱਚ ਪਾਣੀ ਧਾਣੀ ਪੀਓ ਫਿਰ ਤੁਸੀਂ ਬਾਅਦ ਵਿੱਚ।
ਕਮਾਲ ਹੈ ਇਹਨਾਂ ਲੋਕਾਂ ਦੀ, ਜਮਾਂ ਡੁੱਬ ਗਏ, ਕੱਖ ਨਹੀਂ ਰਿਹਾ, ਫਿਰ ਵੀ ਵਿਚਾਰੇ ਪੁੱਛਦੇ ਆ ਵੀ ਚਾਹ ਪੀਓ, ਪਾਣੀ ਪੀਓ, ਪ੍ਰਸ਼ਾਦੇ ਛਕੋ। ਐਡੇ ਜਿਹੜੇ ਯਾਰ, ਕਮਾਲ ਹੈ ਇਹਨਾਂ ਲੋਕਾਂ ਦੀ। ਇੰਨੀ ਆਓ ਭਗਤ, ਇੰਨੀ ਆਓ ਭਗਤ ਆਪਾਂ ਨਹੀਂ ਕਦੇ ਵੇਖੀ ਵੀ ਸਾਰਾ ਕੁਝ ਡੁੱਬਣ ਦੇ ਬਾਵਜੂਦ ਵੀ ਫਿਰ ਵੀ ਚਾਹ ਪਾਣੀ ਪੁੱਛਦੇ ਆ, ਫਿਰ ਪ੍ਰਸ਼ਾਦੇ ਪੁੱਛਦੇ ਆ।
ਇਹ ਇਨਸਾਨੀਅਤ ਹੈ, ਇਹ ਇਨਸਾਨੀਅਤ ਹੈ ਵੀ ਇਨਸਾਨੀਅਤ ਤੌਰ ਤੇ ਪਹਿਲਾਂ ਤਾਂ ਆਪਾਂ ਭੈਣ ਭਰਾਵਾਂ ਦੀ ਇੱਕ ਦੂਜੇ ਦੀ ਸੇਵਾ ਕਰੋ, ਬਾਅਦ 'ਚ ਦੁੱਖ ਸੁੱਖ ਪੁੱਛੋ ਕੀ ਹੈ ਕੀ ਨਹੀਂ।
ਹੈ ਗੱਲ ਕਿ ਨਹੀਂ? ਹੁਣ ਆਹ ਦੁਕਾਨ ਸਾਡੀ ਡਿੱਗੀ ਪਈ ਹੈ, ਚੱਕੀ ਸਾਡੀ ਜਿਹੜੀ ਰੋਜੀ ਰੋਟੀ ਹੈ, 1.25 ਕਿੱਲਾ ਸਾਡੇ ਕੋਲ ਪੈਲੀ ਹੈ, ਉਹ ਸਾਡੇ ਦਰਿਆ ਨਾਲ ਹੀ ਲੈ ਗਿਆ ਮਿੱਟੀ।
ਪੈਲੀ ਵੀ ਡੁੱਬ ਗਈ?
ਹਾਂ, ਪੈਲੀ ਡੁੱਬੀ ਕੀ, ਉਹ ਮਿੱਟੀ ਲੈ ਗਿਆ ਨਾਲ, ਕੰਢੇ ਦੇ ਉੱਤੇ ਸਾਡੀ ਪੈਲੀ ਸੀ ਦਰਿਆ ਦੇ ਕੰਮ ਵਾਲੀ ਪੁਲ ਕੋਲ।
ਅੱਛਾ, ਮਿੱਟੀ ਲੈ
ਹਾਂਜੀ, ਅੰਦਰ ਬਾਹਰ ਸਾਡੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਸਾਡਾ ਵੀਰ ਵਾਧੂ ਨੁਕਸਾਨ ਹੋ ਗਿਆ, ਕੀ ਦੱਸੀਏ ਤੁਹਾਨੂੰ ਅਸੀਂ।
ਅੱਛਾ।
ਹਾਂਜੀ, ਹਾਂਜੀ। ਬੜਾ ਨੁਕਸਾਨ ਹੋ
ਇਹਨਾਂ ਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਪਹਿਲਾਂ ਸਾਨੂੰ ਗਲੀ ਚੋਂ ਆਵਾਜ਼ ਮਾਰ ਕੇ ਬੁਲਾ ਕੇ ਲੈ ਵੀ ਵੀਰ ਜੀ, ਪਹਿਲਾਂ ਚਾਹ ਪਾਣੀ
ਜੀ, ਤੁਸੀਂ ਗੁਰੂ ਮਹਾਰਾਜ ਦੇ ਬੰਦੇ ਜੇ। ਹਾਂ। ਅਸੀਂ ਵੀ ਉਸੇ ਮਹਾਰਾਜ ਦੇ, ਉਸੇ ਤੁਸੀਂ ਬਾਬੇ ਨਾਨਕ ਦੇ, ਬਾਬੇ ਨਾਨਕ ਆਪੇ ਕਰੇਗਾ ਕਿਵੇਂ ਭਲੀ। ਉਹਨੇ ਇਹ ਲਿਆਂਦਾ ਸੰਕਟ, ਉਹ ਹੀ ਕੱਢੇਗਾ। ਹੁਣ ਕੀ ਕਰੀਏ? ਰਹਿ ਗਈ ਸਰਕਾਰ ਵਿਚਾਰੀ, ਚਲੋ ਜਿੱਥੇ ਤੱਕ ਬੇਨਤੀ ਕਰ ਸਕਨੇ ਸਰਕਾਰ ਨੂੰ ਵੀ ਚੱਲ ਜਿੰਨਾ ਹੋ ਸਕੇ ਕਰੋ, ਬਾਕੀ ਤਾਂ ਮਹਾਰਾਜ ਤੇ ਹੀ ਹੈ, ਫਿਰ ਹੁਣ ਕੀ ਕੀਤਾ ਜਾਵੇ। ਹੁਣ ਸਾਡੀ ਦੁਕਾਨ ਡਿੱਗੀ ਪਈ ਹੈ ਸਰ, ਹੁਣ ਵੇਖੋ ਕੀ ਸਰਕਾਰ ਕੀ ਕਰਦੀ ਕੀ ਨਹੀਂ। ਦੁਕਾਨ ਅਸੀਂ ਚੱਕੀ, ਆਟਾ ਚੱਕੀ ਸਾਡੀ ਆ ਬਾਹਰ ਪਈ, ਤੁਸੀਂ ਵੀਡੀਓ ਬਣਾ ਸਕਦੇ ਜੇ। ਅਗਾਂਹ ਸਾਡੀ ਦੁਕਾਨ ਵੀ ਖੜੀ ਹੁੰਦੀ।
ਆਟਾ ਚੱਕੀ ਵੀ ਖਤਮ, ਦੁਕਾਨ ਵੀ ਖਤਮ, ਜਿਹੜੀ ਪੈਲੀ ਸੀ ਪੈਲੀ ਵੀ ਖਤਮ, ਸਾਰੀ ਦਰਿਆ ਲੈ ਗਿਆ ਵੱਢ ਕੇ।
ਹਾਂਜੀ, ਹਾਂਜੀ, ਹਾਂਜੀ।
ਤੇ ਅਜੇ ਵੀ ਵਿਚਾਰੇ ਯਾਰ ਕਿੰਨੀ ਆਓ ਭਗਤ ਕਰਦੇ ਆ, ਜਦੋਂ ਕੋਈ ਆਉਂਦਾ ਇੱਥੇ ਇਹਨਾਂ ਨੂੰ ਚਾਅ ਚੜ੍ਹਦਾ ਤੇ ਆਓ ਭਗਤ ਕਰਦੇ ਆ।
ਹਾਂਜੀ, ਅਸੀਂ ਸਾਰਿਆਂ ਨੂੰ ਵੀਰ ਜੀ, ਅਸੀਂ ਪਹਿਲਾਂ ਸਾਡਾ ਘਰ ਹੈ, ਸਾਰਿਆਂ ਨੂੰ ਚਾਹ ਪਾਣੀ ਪੁੱਛਣੇ ਵੀਰ ਜੀ। ਪਤਾ ਕੀ, ਉਹ ਤਾਂ ਖੁੱਭ ਖੁੱਭ ਕੇ ਆਉਂਦੇ ਸਾਡੇ ਤਾਂ, ਜਿਵੇਂ ਆਂਦੇ ਆਖੀ ਤੇ ਪਹਿਲਾਂ ਪਾਣੀ ਪੀਓ ਤੁਸੀਂ, ਛੱਡੋ, ਬਾਕੀ ਕੰਮ ਤਾਂ ਬਾਅਦ ਚ ਆਉਂਦੇ ਰਹਿਣਗੇ ਵੀਰ ਮੇਰੇ। ਹਾਂਜੀ, ਰਾਧਾ ਸੁਆਮੀ।
ਰਾਧਾ ਸੁਆਮੀ।
ਹਾਂਜੀ। ਘਰੇ ਰੱਖੀ ਬੈਠੇ ਵੀਰ ਜੀ। ਇਸੇ ਤਰ੍ਹਾਂ ਕੋਈ ਕੱਢੀਆਂ ਮਸ਼ੀਨਰੀਆਂ, ਕੋਈ ਪਈਆਂ ਨਹੀਂ।
ਹਾਂ, ਚਲੋ, ਹੋ ਗਿਆ।
ਤੁਹਾਡੇ ਧੰਨਵਾਦ।
ਇਹ ਆਟਾ ਚੱਕੀ।
ਹਾਂਜੀ, ਹਾਂਜੀ, ਹਾਂਜੀ।
ਖਤਮ ਹੋ ਗਿਆ।
ਹਾਂਜੀ, ਹਾਂਜੀ। ਤੇ ਸਰਕਾਰ ਅੱਗੇ ਹੀ ਬੇਨਤੀ ਕਰਨੇ ਵੀ ਜਿੰਨੇ ਜੋਗੀ ਹੈਗੇ, ਚਲੋ ਉਹਨਾਂ ਸਾਡਾ ਜਿਵੇਂ ਆਂਦੇ ਨੂੰ ਆਸਰਾ ਕਰਨ ਆਪੇ ਫਿਰ।
ਸਰ ਜੀ, ਆਹ ਸੜਕ ਜਾਂਦਾ ਰਸਤਾ, ਉਹ ਅੱਗੇ ਆਹ ਘਰ ਵੱਜ ਗਿਆ, ਆਹ ਦੋ ਦੁਕਾਨਾਂ ਵੀ ਡਿੱਗ ਪਈਆਂ ਨੇ, ਆਹ ਤੀਜੀ ਪਾਟੀ ਪਈ ਦੁਕਾਨ।
ਕੀ ਨਾਮ ਤੇ ਕਿਹੜਾ ਪਿੰਡ ਹੈ ਤੁਹਾਡਾ ਜੀ?
ਇਹ ਰਾਮ ਸਿੰਘ ਦੀ ਭੈਣੀ ਜੀ। ਜੋਗਿੰਦਰ ਸਿੰਘ।
ਜੋਗਿੰਦਰ ਸਿੰਘ।
ਹਾਂਜੀ।
ਇਹ ਦੋ ਜਿਹੜੀਆਂ ਦੁਕਾਨਾਂ ਤੁਹਾਡੀਆਂ ਸੀਗੀਆਂ, ਇਹ ਸਾਰੀਆਂ ਹੀ ਇਸ ਟਾਈਮ ਤੇ ਡੈਮੇਜ ਹੋ ਗਈਆਂ।
ਹਾਂ,
ਉਹ ਤਾਂ ਪਰਲੀ ਤਾਂ ਸਾਰੀ ਡਿੱਗੀ ਪਈ ਹੈ।
ਹਾਂਜੀ।
ਆਹ ਵੀ ਸਾਰੀ ਪਾਟ ਗਈ ਥੱਲੋਂ।
ਹਾਂ, ਥੱਲੋਂ ਇਹ ਮਿੱਟੀ ਸਾਰੀ ਕੱਢ ਗਿਆ।
ਅੱਛਾ।
ਇਹ ਇੱਥੇ ਪਾਣੀ 20-20 ਫੁੱਟ ਹੋ ਗਿਆ ਜੀ।
ਅੱਛਾ, 20-20 ਫੁੱਟ ਪਾਣੀ।
ਹਾਂਜੀ, ਆਹ ਰਸਤਾ ਵੀ ਟੁੱਟ ਗਿਆ, ਬੰਦ ਹੋ ਗਿਆ।
ਠੀਕ ਹੈ। ਤੇ ਕੀ ਪ੍ਰਸ਼ਾਸਨ ਕੋਲੇ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਕੋਲ ਇਹ ਕਰਨਾ ਜੀ, ਕਿਹੜਾ ਹੋਇਆ ਵੀ ਨੁਕਸਾਨ ਕੋਈ ਮਿਲ ਜਾਵੇ। ਹੋਰ ਇਹ ਆਨੇ ਵੀ ਹੁਣ ਆਵਾਜਾਈ ਵੀ ਬੰਦ ਹੋਈ ਪਈ ਹੈ, ਪਸ਼ੂਆਂ ਬਾਰੇ ਵੀ ਕੋਈ ਨਹੀਂ।
ਇਹ ਦੂਗਾ ਕਿਹੜੇ ਕਿਹੜੇ ਪਿੰਡ ਆ ਜਿਹੜੇ ਇਹ ਸੜਕ ਜੋੜਦੀ ਹੈ?
ਇਹ ਸਾਰੇ ਪਿੰਡਾਂ ਨੂੰ ਜੀ ਇੱਕੋ ਜਿਹਾ ਰਸਤਾ ਲੱਗਦਾ ਹੈ।
ਅੱਛਾ ਜੀ, ਹੋਰ ਕੋਈ ਰਸਤਾ ਨਹੀਂ ਹੈ?
ਹੋਰ ਕੋਈ ਨਹੀਂ ਹੈ।
ਇਹ ਤੁਸੀਂ ਦੇਖ ਰਹੇ ਹੋ ਮੌਕੇ ਤੇ ਇਸ ਵੀਰ ਨੇ ਜਿਹੜਾ ਦੱਸਿਆ, ਆਹ ਦੁਕਾਨ ਸਾਰੀ ਡੈਮੇਜ ਹੋ ਗਈ ਹੈ ਤੇ ਇੱਥੇ 20-20 ਫੁੱਟ ਪਾਣੀ ਜਿਹੜਾ ਆ ਖੜਾ, ਜਿਹੜੀ ਸੜਕ ਟੁੱਟੀ ਹੈ।
ਹਾਂਜੀ।
ਆ ਦੇਖੋ, ਰਸਤਾ ਸਾਰਾ ਟੁੱਟ ਚੁੱਕਿਆ ਹੈ। ਇਹ ਸਾਰਾ ਦੇਖੋ ਪਾਣੀ, ਚਲੋ ਪਾਣੀ ਤਾਂ ਉਤਰ ਗਿਆ, ਪਰ ਇੱਥੇ ਜਿਹੜਾ ਬਾਅਦ ਦੇ ਵਿੱਚ ਜਿਹੜਾ ਨੁਕਸਾਨ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲ ਰਿਹਾ। ਤੇ ਸੜਕ ਸਾਰੀ ਟੁੱਟ ਚੁੱਕੀ ਆ, ਹਾਲਾਤ ਬਹੁਤ ਮਾੜੇ ਆ। ਆਹ ਦੁਕਾਨਾਂ ਮੇਰੇ ਵੀਰ ਨੇ ਪਾਈਆਂ ਸੀਗੀਆਂ ਸਾਰੀਆਂ ਹੀ, ਆ ਇੱਕ ਤਾਂ ਡਿੱਗ ਪਈ ਹੈ ਸਾਰੀ। ਨੁਕਸਾਨ ਵੇਖੋ ਕਿੱਡਾ, ਆਹ ਵੇਖੋ, ਆਹ ਦੇਖੋ ਹਾਲਾਤ ਕਿੰਨੇ ਮਾੜੇ ਹੋਏ ਪਏ ਆ।
ਪਾਣੀ ਉਤਰ ਗਿਆ ਤੇ ਪਾਣੀ
ਦੇਖੋ ਨੁਕਸਾਨ ਕਿੱਡਾ ਹੋਇਆ ਪਿਆ।
ਮਿੱਟੀ ਜਿਹੜੀ ਰੇਤ ਬੜੀ ਜਮ੍ਹਾਂ।
ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਇਸ ਪਰਿਵਾਰ ਦਾ।
ਤੇ ਰੇਤ ਬਹੁਤ ਜ਼ਿਆਦਾ ਸਾਰੇ ਜਿਹੜੇ
ਘੱਟ ਸੀ, ਅੱਜ ਜ਼ਿਆਦਾ ਹੋ ਗਈ ਧੁੱਪ ਨਾਲ। ਤੇ ਆਹ ਪਲੱਛਾਂ ਜਿਵੇਂ ਬਹਿ ਗਈਆਂ ਸਾਰੀਆਂ ਅੱਗੋਂ।
ਇਹ ਰਾਮ ਸਿੰਘ ਵਾਲੀ ਭੈਣੀ ਤੇ ਸਾਰੀਆਂ।
ਕੀ ਨਾਮ ਆਪਣਾ?
ਤੇ
ਹਾਂਜੀ, ਦਰਸ਼ਨ ਸਿੰਘ ਬੋਲਣਾ ਜੀ, ਰਾਮ ਸਿੰਘ ਭੈਣੀ ਤੋਂ ਜੀ।
ਅੱਛਾ।
ਜੀ, ਮੇਰੇ ਘਰ ਦੇ ਨਾਲ ਪਾਣੀ 7-8 ਫੁੱਟ ਰਿਹਾ ਹੈ ਬੈਕ ਸਾਈਡ ਤੇ। ਤੇ ਉਹਦੇ ਕਾਰਨ ਲੈਂਟਰ ਬਹਿ ਗਿਆ, ਮਤਲਬ ਦੀਵਾਰ ਬੈਠ ਗਈ ਤੇ ਆਪਣੇ ਮਕਾਨਾਂ ਦਾ ਕਰੈਕ ਹੋ ਗਿਆ, ਪਾਟ ਗਏ। ਤੇ ਲੈ ਕੇ ਮੰਨ ਲੈ ਪਲੱਛਾਂ ਵੀ ਬੈਕ ਸਾਈਡ ਤੋਂ ਬੈਠ ਗਈਆਂ ਨੇ ਤੇ ਅੱਗੋਂ ਕਰੈਕ ਹੋ ਗਈਆਂ, ਸਾਰੀਆਂ ਪਾਟ ਗਈਆਂ ਨੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਕਰਨੇ ਆ ਜੇ ਸਾਡੀ ਮਾੜੀ ਮੋਟੀ ਸਹਾਇਤਾ ਕਰੇ ਤੇ ਇਹਨਾਂ ਨੂੰ ਕੋਈ ਮਾੜੀ ਮੋਟੀ ਮੁਰੰਮਤੀ ਕਰਾ ਲਈ, ਕਿਉਂਕਿ ਸਾਡੇ ਫਸਲਾਂ ਵੀ ਡੁੱਬ ਗਈਆਂ, ਨੁਕਸਾਨ ਹਾਲਾਂਕਿ ਫਸਲਾਂ ਦੇ ਖੇਤਾਂ ਦੇ ਵੀ ਹੋ ਗਿਆ। ਆਹ ਵੇਖ ਲਓ, ਰੇਤਾ ਪਏ ਨੇ, ਅਸੀਂ ਹੁਣ ਉਹਨਾਂ ਦੀ ਵੀ ਕੋਈ ਖਰਚਾ ਕਰਾਂਗੇ। ਅੱਗੇ ਪਹਿਲਾਂ ਝੋਨਿਆਂ ਦੇ ਕੀਤੇ ਨੇ, ਮੰਨ ਲੈ ਲਵਾਈਆਂ ਦਿੱਤੀਆਂ ਔਰ ਦਵਾਈਆਂ ਦੱਪੇ ਕੀਤੇ। ਹੁਣ ਸੇਠਾਂ ਕੋਲ ਚੱਕ ਤੇ ਆੜ੍ਹਤਾਂ ਤੋਂ ਮੰਨ ਲਿਆ ਆਪਾਂ ਖਰਚੇ ਬਾਤ ਕੀਤਾ ਹੈ। ਤੇ ਹੁਣ 2-4 ਦਿਨ ਵੀ ਚੱਲ ਹੁਣ ਫਸਲ ਤਾਂ ਹੈ ਨਹੀਂ, ਕੀ ਮੰਗੀਏ। ਹਾਲਾਂਕਿ ਆਪਾਂ ਗੈਲ ਤਾਂ ਦੇ ਕੇ ਛੁਟਾਵਾਂ, ਛੁੱਟੇਗੀ ਜੇ ਅਗਲੇ ਕੋਲ ਲਿਆ ਹੈ ਤਾਂ ਦੇਣਾ ਪਊਗਾ। ਸਾਰੀ ਖਰਾਬ ਹੋ ਗਈ, ਪਾਰ ਬਹਿ ਕੇ ਲੈ।
ਇਹ ਤਸਵੀਰਾਂ ਵੇਖ ਰਹੇ ਹੋ ਮੌਕੇ ਦੀਆਂ, ਜਿਹੜਾ ਉਹਨਾਂ ਦੇ ਬਾਥਰੂਮਾਂ ਦਾ ਸਾਰੇ ਲੈਂਟਰ ਬਹਿ ਗਏ ਆ।
ਆਹ ਕਮਰੇ ਦਾ ਵੀ।
ਇਹ ਕਮਰੇ ਦੇ ਵੀ ਆ ਸਾਰੇ ਲੈਂਟਰ, ਕਿਉਂਕਿ ਪਾਣੀ ਨਾਲ ਲੱਗਣ ਕਰਕੇ ਸਾਰਾ ਕੁਝ ਲੈਂਟਰ ਪਾਟ ਗਏ ਆ। ਇਹ ਤਸਵੀਰਾਂ ਵੇਖ ਰਹੇ ਹੋ ਮੌਕੇ ਦੀਆਂ।
ਤੁਹਾਡਾ ਕਿਹੜਾ ਪਿੰਡ ਹੈ ਜੀ? ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਸਾਡਾ ਪਿੰਡ ਦੋਨਾ ਨਾਨਕਾ ਹੈ ਤੇ ਅਸੀਂ ਕਹਿਣਾ ਚਾਹੁੰਦੇ ਵੀ ਮੰਨ ਲਓ ਪਿਛਲੀ ਖੇਰੀ 2023 ਦੇ ਵਿੱਚ ਪਾਣੀ ਆਇਆ, ਸਾਡਾ ਸਭ ਕੁਝ ਲੁੜ੍ਹ ਗਿਆ ਤੇ ਰੇਤਾ ਰੂਤਾ ਵੀ ਪੈ ਗਿਆ। ਤੇ ਅਸੀਂ ਇਹ ਚਾਹੁੰਦੇ ਵੀ ਸਾਡੀ ਜ਼ਮੀਨ ਹੈਗੀ 8 ਕਿੱਲੇ, 8.5 ਕਿੱਲੇ ਹੈਗੀ ਪਿੰਡ ਤੋਂ ਬਾਹਰ, ਵੀ ਅਸੀਂ ਕਹਿੰਦੇ ਵੀ ਉੱਥੇ ਸਾਨੂੰ ਉਹ ਨਾ ਜ਼ਮੀਨ ਸਾਨੂੰ ਮਿਲ ਜਾਵੇ ਨਾ, ਤੇ ਕੁਝ ਅਸੀਂ ਆਪੇ ਬਾਹਰ ਅਸੀਂ ਜਾ ਸਕਨੇ, ਕੁਝ ਆਪਣੇ ਕਾਗਜ਼ ਤੰਬੂ ਲਾ ਤੇ ਉੱਥੇ ਆਵਦੀ ਕੋਈ ਵਸੋਂ ਕਰ ਸਕਨੇ, ਕੋਈ ਸਰਕਾਰ ਨੂੰ ਵੀ ਮੰਨ ਲੈ ਦਿੱਕਤ ਨਾ ਆਵੇ, ਕੋਈ ਬੇੜੀਆਂ ਬੂੜੀਆਂ ਦੀ ਦਿੱਕਤ ਨਾ ਆਵੇ, ਅਸੀਂ ਬਾਹਰ ਨਿਕਲ ਜਾਈਏ ਉੱਥੋਂ।
ਵੀ ਵਾਰ-ਵਾਰ ਵਾਪਸ ਆਉਣ ਨਾਲੋਂ ਗਲਤ, ਜਿਵੇਂ ਡੰਗਰ ਕੋਈ ਰਹਿ ਗਏ ਪਿੱਛੇ, ਫਿਰ ਕੋਈ ਜਵਾਕ ਚੱਲ ਰਹਿ ਕੱਢਣ ਨੂੰ, ਵੀ ਜਵਾਕ ਚੱਲ ਲੈ ਤੇ ਉੱਥੇ ਅੱਪੜ ਜਾਈਏ ਤੇ ਫਿਰ ਨਾ ਅਸੀਂ ਸਰਕਾਰ ਨੂੰ ਵੀ ਮੰਨ ਲਓ ਕੋਈ ਦਿੱਕਤ ਨਾ ਆਵੇ। ਅਸੀਂ
ਤੁਹਾਡੇ ਪਿੰਡ ਦਾ ਕਿੰਨਾ ਨੁਕਸਾਨ ਹੋ ਗਿਆ?
ਸਾਡੇ ਪਿੰਡ ਦਾ ਸਰ ਹੋਇਆ ਸੀ ਕੋਈ 2018 ਵੀ ਮਤਲਬ ਕਿ ਰੇਤਾ ਪਾ ਗਿਆ, 5-5 ਫੁੱਟ ਪਾ ਗਿਆ ਸੀ।
ਤੇ ਜਿਹੜੇ ਮਕਾਨ ਆ, ਮਕਾਨ ਵੀ ਢਹਿ ਆ ਕਿ ਇਕੱਲੇ ਫਸਲਾਂ ਨੇ?
ਸਰ, ਮਕਾਨ ਵੀ ਢਹਿ ਗਏ, ਰੇਤਾ ਵੀ ਪਾ ਗਿਆ ਸੀ। ਤੇ ਕੋਈ ਆਪਣਾ ਕੋਈ ਜਿਨ੍ਹਾਂ ਦੇ ਮੰਨ ਲੈ ਝੋਨਾ ਝੋਨਾ ਤਾਂ ਬਰਬਾਦ ਹੀ, ਇਸ ਲੋਕ ਮੁੱਢ ਹੀ ਪੱਟਾ ਗਿਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਸਰਕਾਰ ਤੋਂ ਮੰਗ ਕਰਨੇ ਆ ਕੁਝ ਨਾ ਸਾਨੂੰ, ਜਿਵੇਂ ਲੋਕੀ ਕਹਿ ਰਹੇ, ਮੰਨ ਲਓ ਕਹਿ ਰਹੇ ਨੇ 50, ਅਈਆਂ ਨੇ 50,000 ਨਾ ਸਾਨੂੰ ਨੈਟ ਮਿਲ ਜਾਵੇ ਨਾ।
ਕਾਹਦਾ 50,000 ਮਿਲ ਜੇ?
ਖਰਾਬੇ ਦਾ ਸਾਨੂੰ ਮਿਲ ਜਾਏ, ਮੁਆਵਜ਼ਾ ਮਿਲ ਜਾਵੇ। ਕੁਝ ਰੇਤੇ ਦੇ ਮੰਨ ਲਓ ਜਿੰਨਾ ਮੈਂ ਰੇਤਾ ਪੈ ਗਿਆ, ਉਹ ਚੱਲ ਅਸੀਂ ਨੇ ਵੀ ਰੇਤੇ ਵਾਲੇ ਵੀ ਕੋਈ ਬੰਦਾ ਠੱਲ ਲੈਂਦਾ ਜਾਂ ਇੱਕ ਮੁੱਠ ਲੱਗ ਜਾਵਣ, 50,000 ਰੁਪਈਆ ਵੀ ਹਰ ਇੱਕ ਨੂੰ ਮਿਲਣਾ ਚਾਹੀਦਾ ਹੈ ਖਰਾਬੇ ਦਾ, ਭਾਵੇਂ ਲੋਕ ਕੋਈ ਇਧਰੋਂ ਦੇ ਗਏ, ਕੋਈ ਉਧਰੋਂ ਦੇ ਗਏ।
ਜਿਹੜਾ ਜ਼ਮੀਨਾਂ ਤੁਹਾਡੇ ਨਾਲ ਪੱਕੀਆਂ ਅਲਾਟਮੈਂਟ ਹੈ ਇਹ?
ਹਾਂਜੀ ਸਰ।
ਇਹ ਤੁਸੀਂ ਰੇਤਾ ਵੀ ਵੇਚ ਸਕਦੇ ਹੋ?
ਸਰ, ਰੇਤਾ ਫਿਰ, ਰੇਤਾ ਤਾਂ ਵੇਚ ਸਕਨੇ, ਪਰ ਸਰ, ਵੀ ਮਤਲਬ ਕਈ ਵਾਰੀ ਵੇਚਣ ਜੋਗੀ ਮੰਨ ਇਹ ਨਹੀਂ ਹੈਗਾ। ਇਹ ਹੈਗਾ ਬਰੀਕ ਰੇਤਾ, ਬਰੀਕ ਰੇਤਾ ਹੈਗਾ, ਮੰਨ ਲਓ ਜੋ ਕੋਈ ਲਿਜਾਵੇ ਤਾਂ ਉਹ ਨਹੀਂ ਲਿਜਾ ਸਕਦਾ। ਆਪਣਾ ਤਜਰਬੇ ਵੇਲੇ ਦਾ ਮੁੰਡਾ ਵੀ ਖੜਾ ਹੈ ਸਾਡੇ ਨਾਲ, ਇਹਨਾਂ ਦੇ ਵੀ ਕੋਈ ਬਾਰਡਰ ਤੇ ਬੜੇ, ਇਹ ਵੀ ਪਿੱਛੇ ਹੈਗੇ ਨੇ ਬੜੇ ਬਾਰਡਰ ਤੇ। ਤੇ ਹੋਰ ਬਾਕੀ ਜਿਹੜਾ ਕੋਈ ਮਾੜਾ ਮੋਟਾ ਜਿਵੇਂ ਅੱਪੜਦਾ ਪਿਆ, ਮੰਨ ਲਓ ਜਿੰਨਾ ਕੋਲ ਕੋਈ ਭੈਣ ਭਾਈ ਜਾਂ ਸੇਵਾ ਕੀਤੀ ਜਾਂਦਾ ਹੈ, ਵਧੀਆ ਕਰਦਾ ਪਿਆ। ਬਾਕੀ ਜਿਹੜਾ ਝੋਨੇ ਵਾਲਾ ਨੁਕਸਾਨ ਹੋ ਗਿਆ, ਵੀ ਘੱਟ ਤੋਂ ਘੱਟ 50,000 ਤੋਂ ਘੱਟ ਨਹੀਂ।
ਸਰਕਾਰ ਨੇ ਜੋ ਮਦਦ ਕੀਤੀ ਹੈ, ਖੁਸ਼ ਹੋ ਉਹਦੇ ਤੇ ਕਿ ਨਹੀਂ? ਇਹ ਜੋ ਰਾਸ਼ੀ
ਸਰਕਾਰ ਨੇ ਨਾ ਕੀਤੀ ਤੇ ਹੈਗੀ, ਬਾਕੀ ਸਰਕਾਰ ਕਰਨੀ, ਹੋਰ ਵੀ ਲੋਕ ਬੜੇ ਕਰਦੇ ਪਏ, ਸਰਕਾਰ ਨਿਰੀ ਨਹੀਂ ਕਰਦੀ ਪਈ। ਵੀ ਸਰ,
ਕਈ ਲੋਕ ਕਹਿੰਦੇ ਨੇ ਵੀ ਸਰਕਾਰ ਨੇ ਸਾਡੀ ਨਹੀਂ ਕੀਤੀ ਕਿ ਲੋਕਾਂ ਨੇ ਕੀਤੀ ਹੈ।
ਨਹੀਂ, ਕੁਝ ਉਹ ਵੀ ਕਰਦੀ ਪਈ ਤੇ ਕੁਝ ਨਾ ਵੀ ਆਮ ਬੰਦੇ ਵੀ ਕਰਦੇ ਪਏ, ਜੋ ਕੋਈ ਆਪਣੇ ਸੇਵਾਦਾਰ ਹੈਗੇ ਨੇ। ਆਮ ਜਨਤਾ ਜ਼ਿਆਦਾ ਕਰਦੀ ਪਈ।
ਠੀਕ ਹੈ।
ਹਾਂਜੀ। ਆਪਣਾ 88 ਵਿੱਚ ਪਾਣੀ ਆਇਆ ਸੀ ਤੇ ਬਾਦਲ ਸਾਹਿਬ ਨੇ, ਬਾਕੀ ਉਹਨੇ ਬੜਾ ਕੁਝ ਕੀਤਾ ਸੀ। ਅੱਜ ਵੀ ਇਹ ਰੋਡ ਉਹਦੇ ਬਣੇ ਹੋਏ ਨੇ, ਬਾਦਲ ਦੇ ਰੋਡ ਬਣੇ ਹੋਏ ਹੈਗੇ ਨੇ। ਇੱਥੇ ਮੰਡੀ ਬੋਰਡ ਬਣ ਗਿਆ, ਇੱਥੇ ਆਪਣਾ ਫੋਕਲ ਪੁਆਇੰਟ ਬਣ ਗਿਆ, ਜਿਵੇਂ ਹੋਰ ਵੀ ਹਸਪਤਾਲ ਬਣ ਗਿਆ, ਡੰਗਰਾਂ ਦਾ ਰੋਡ ਆ, ਕੱਚਾ ਰਸਤਾ ਹੈਗਾ ਸੀ, ਆਹ ਵਾਟਰ ਬਾਕਸ ਬਣ ਗਿਆ, ਪਾਣੀ ਚੰਗਾ ਮਿਲ ਗਿਆ ਸਾਨੂੰ ਇੱਥੋਂ ਦਾ ਬੜਾ ਕੁਝ। ਆਹ ਰੋਡ ਸਾਡਾ ਕੱਚਾ ਹੈਗਾ ਸੀ, ਇਹ ਤੇ ਸਾਡੇ ਬਣ ਤਾਂ ਕੋਈ ਲੰਘਦਾ ਤਾਂ ਪਤਾ ਨਹੀਂ, ਪਰਲਾ ਰੋਡ ਬਣ ਗਿਆ। ਇਹ ਧੰਨਵਾਦ ਬਾਦਲ ਸਿੰਘ ਦੇ ਜਿਹੜਾ ਉਹਨੇ ਕੀਤਾ ਸੀ, ਕਿਉਂਕਿ ਇਹਦਾ ਖਾਈਏ ਉਹਦਾ ਨਾ ਤੇ ਝੂਠ ਨਹੀਂ ਮਾਰਨਾ ਚਾਹੀਦਾ।
ਸਵਣਾ ਸਾਹਿਬ ਕੀ ਕਰ ਰਹੇ ਆ?
ਸਵਣਾ ਸਾਹਿਬ ਤਾਂ ਕਰਦਾ ਤਾਂ ਪਿਆ, ਇਹ ਵਾਹਵਾ ਕੁਝ ਕਰਦਾ ਪਿਆ, ਜਿੰਨਾ ਕੋਲੋਂ ਮੰਨ ਲਓ ਉਹਦੇ ਕੋਲ ਦਮ ਹੈ, ਕਰਦਾ ਪਿਆ। ਪਰ ਆਪਾਂ ਕਿਸੇ ਨੂੰ ਨਾ ਗਲਤ ਗੱਲ ਨਹੀਂ ਆਖਣਾ ਚਾਹੁੰਦੇ ਵੀ ਆਪਾਂ ਗਲਤ ਉਹਨੂੰ ਵਿਚਾਰੇ ਨੂੰ ਆਖੀਏ ਵੀ ਤੂੰ ਨਹੀਂ ਕਰਦਾ ਪਿਆ, ਉਹ ਵੀ ਕਰਦਾ ਪਿਆ, ਜਿੰਨਾ ਕੋਲ ਉਹਦੇ ਦਮ ਹੈਗਾ ਹੈ।
ਠੀਕ ਹੈ।
ਠੀਕ ਹੈ।
ਵੋਟਾਂ ਨਾਲ ਬਣਦੇ ਆ। ਬਾਕੀ ਸਾਡਾ ਨਿੱਜੀ ਕਿਸੇ ਸਰਕਾਰ ਨਾਲ ਇਸ ਵਰਤਾਰਾ ਨਹੀਂ ਹੈਗਾ। ਬਾਕੀ ਜਿਵੇਂ ਹੁਣ ਪਾਣੀ ਲਗਭਗ ਅੱਜ ਮਹੀਨੇ ਨੂੰ ਲਗਭਗ ਪੂਰਾ ਹੀ ਹੋ ਗਿਆ, ਮਹੀਨੇ ਨੂੰ ਪਾਣੀ ਨੂੰ ਲੱਗੇ ਵਗਦਾ ਪਿਆ, ਕਿਉਂਕਿ ਅੱਜ ਬੱਚਿਆਂ ਦੀ ਐਜੂਕੇਸ਼ਨ ਰੁਕੀ ਵੀ ਹੈ, ਲਗਭਗ ਮਹੀਨਾ ਹੋ ਗਿਆ ਬੱਚਿਆਂ ਦੀ ਐਜੂਕੇਸ਼ਨ ਰੁਕੀ ਵੀ। ਇਹ ਕੱਲ੍ਹ ਨੂੰ ਬੱਚੇ ਕੰਪੀਟੀਸ਼ਨ ਕਰਨ ਦੇ ਤੇ ਇਹ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਬੱਚੇ। ਤੇ ਦੂਜਾ ਨੰਬਰ ਫਸਲਾਂ ਦਾ ਨੁਕਸਾਨ ਹੋਇਆ ਜੋ, ਉਹ ਤਾਂ ਸਾਨੂੰ 20,000 ਕਹਿੰਦੇ ਆ, ਤੁਹਾਨੂੰ ਤਾਂ ਦੇ ਦੇਵਾਂਗੇ। ਬਾਕੀ ਠੀਕ ਹੈ, ਸਰਕਾਰਾਂ ਜਿਵੇਂ ਚੱਲਦੀਆਂ ਨੇ, ਬਾਕੀ ਸਾਨੂੰ ਪਤਾ ਹੈ ਜਿਵੇਂ ਘਰ ਆਪਦਾ ਅਸੀਂ ਚਲਾਉਂਦੇ ਪਏ ਹਾਂ। ਹਾਂ, ਸਾਡੇ ਅੰਦਰ ਕੁਝ ਨਹੀਂ ਵੜਤੇ ਵੈਂਦਾ, ਜਿਵੇਂ ਅਸੀਂ ਆਪ ਦਾ ਗੁਜ਼ਾਰਾ ਚਲਾਉਂਦੇ ਆ। ਤਾਂ ਮਕਾਨਾਂ ਦਾ ਚਲੋ, ਮਕਾਨ ਕਈ ਦੇ ਢੱਠੇ ਆ, ਕਈ ਦੇ ਨਹੀਂ ਢੱਠੇ, ਬਾਕੀ ਸਲਾਬਾ ਸਾਰੇ ਪਾਸੇ ਹੈਗਾ। ਇਹ ਜ਼ਹਿਰੀਲੇ ਜਾਨਵਰ ਆਉਂਦੇ ਆ ਜੋ ਨੁਕਸਾਨ ਕਰਦੇ ਆ। ਦਿਨ ਨੂੰ ਵੀ ਅਸੀਂ ਜਾਗੀਦਾ, ਰਾਤ ਨੂੰ ਵੀ ਜਾਗੀਦਾ, ਜਾਨਵਰਾਂ ਬਾਰੇ ਵੇਖੀਦਾ, ਬੱਚਿਆਂ ਦੀ ਸੇਫਟੀ ਕਰਨੀ। ਬਾਕੀ ਸਰਕਾਰਾਂ ਠੀਕ ਹੈ, ਜੋ ਮਰਜ਼ੀ ਸਰਕਾਰ ਬਣਦੀ ਹੈ, ਕਹਿੰਦੇ ਆ ਤੁਹਾਡਾ ਐਂ ਕਰਾਂ ਕਰ, ਬਾਕੀ ਵੋਟਾਂ ਲੈਣ ਦੇ ਖਾਤਰ ਸਭ ਆਉਂਦੇ ਆ।